ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਵਲੌਗ ਕਰ ਲਿਆ ਆਪਾਂ ਸ਼ੁਰੂ। ਮਸ਼ੀਨ 'ਚ ਕੱਪੜੇ ਪਾਤੇ ਜੀ ਆਪਾਂ, ਠੀਕ ਹੈ ਜੀ। ਤੇ ਮੀਂਹ ਹਟ ਗਿਆ ਜੀ, ਮੀਂਹ ਪੈ ਰਿਹਾ ਸੀ। ਤੇ ਹੁਣ ਆਪਾਂ ਜਿਹੜਾ ਵਿਹੜਾ ਸਾਫ਼ ਕਰਾਂਗੇ ਜੀ, ਝਾੜੂ ਝੂੜੂ ਲਾਵਾਂਗੇ ਤੇ ਸਾਰੇ ਪੱਤੇ ਪੁੱਤੇ ਜੇ ਸਾਫ਼ ਕਰਾਂਗੇ। ਪੱਤੇ ਵੀ ਹਵਾ ਨਾਲ ਬਹੁਤ ਜ਼ਿਆਦਾ ਆ ਗਏ ਜੀ। ਤੇ ਬਸ ਜੀ, ਪਹਿਲਾਂ ਆਪਾਂ ਸਬਜ਼ੀ ਤੜਕ ਦਾਂਗੇ ਜੀ। ਸਬਜ਼ੀ ਤੜਕਾਂਗੇ ਜੀ ਆਪਾਂ ਅਰਬੀ ਜੀ, ਅਰਬੀ ਨੂੰ ਤੜਕਾ ਲਗਾਵਾਂਗੇ। ਪਹਿਲਾਂ ਸਾਰਾ ਆਪਾਂ ਸਾਫ਼ ਕਰ ਦਾਂਗੇ ਜੀ। ਤੇ ਇਹ ਲਿਫਾਫਿਆਂ ਨੂੰ ਕੱਢ ਕੇ ਗੇਰ ਕੇ ਆਉਣੇ ਆ ਜੀ ਉਹਦੇ ਵਿੱਚ, ਗੀਜ਼ਰ ਦੇ ਵਿੱਚ ਅੱਗ ਲਾ ਦਾਂਗੇ ਜੀ। ਮੀਂਹ ਨਾਲ ਨਾ ਫਿਰ ਗਿੱਲੇ ਹੋ ਜਾਂਦੇ ਆ। ਤੇ ਮੋਟਰਸਾਈਕਲ ਲੱਗਦਾ ਤੇਲ ਜਿਹਾ ਕੱਢ ਰਿਹਾ ਗਾ ਪਾਣੀ ਦੇ ਵਿੱਚ। ਤੇ ਲਓ ਜੀ, ਪਹਿਲਾਂ ਆਪਾਂ ਸਬਜ਼ੀ ਤੜਕੀਏ। ਚਲੋ ਜੀ, ਹੁਣ ਰਸੋਈ 'ਚ ਚੱਲ ਗਏ। ਲਓ ਜੀ, ਇੱਧਰ ਆਪਣੀ ਚਾਹ ਹੋ ਰਹੀ ਹੈ। ਅਸੀਂ ਚਾਹ ਨੂੰ ਕਰ ਦਿੰਦੇ ਆਪਾਂ ਘੱਟ ਗੈਸ ਨੂੰ, ਚਾਹ ਨੂੰ ਮੈਂ ਕਿਹਾ। ਤੇ ਇੱਧਰ ਆਪਣੀ ਸਬਜ਼ੀ ਹੋ ਰਹੀ ਹੈ ਜੀ। ਉੱਦਣ ਆਪਾਂ ਗੋਲ ਕੱਟ ਕੇ ਬਣਾਈ ਸੀ ਤੇ ਅੱਜ ਆਪਾਂ ਲੰਬੀ ਕੱਟ ਲਈ ਸੀ। ਤੇ ਆਪਾਂ ਤੇਲ 'ਚ ਫਰਾਈ ਕਰ ਰਹੇ ਹਾਂ ਜੀ। ਗੈਸ ਨੂੰ ਕਰ ਦਿੰਦੇ ਆਪਾਂ ਬੰਦ। ਇੱਕ ਵਾਲੀ ਹੋਰ ਦਬਾ ਲੈਂਦੇ ਹਾਂ ਚਾਹ ਦੀ। ਚਲੋ ਜੀ, ਗੈਸ ਨੂੰ ਬੰਦ ਕਰ ਦਿੰਦੇ ਹਾਂ। ਇਹਨੂੰ ਢੱਕ ਕੇ ਪਕਾ ਲਾਂਗੇ, ਠੀਕ ਹੈ ਜੀ। ਆ ਗਏ ਸੀ ਜੀ ਗੁਰਦੁਆਰਾ ਦੁੱਖਣ ਸਾਹਿਬ 'ਚ ਮੱਥਾ ਟੇਕਣ ਜੀ ਪਟਿਆਲੇ। ਅੱਜ ਸੰਗਰਾਂਦ ਸੀ ਜੀ, ਸਾਉਣ ਦਾ ਮਹੀਨਾ ਚੜ੍ਹਿਆ ਜੀ। ਕਰੋ ਦਰਸ਼ਨ ਜੀ ਗੁਰੂ ਘਰ ਦੇ ਮੇਰੇ ਨਾਲ ਨਾਲ, ਠੀਕ ਹੈ ਜੀ। ਤੇ ਲਓ ਜੀ, ਮੀਂਹ ਪੈ ਰਿਹਾ ਸੀ ਜੀ, ਆਪਾਂ ਮੀਂਹ ਪੈਂਦੇ ਤੋਂ ਬਾਅਦ ਆਏ ਹਾਂ ਜੀ। ਮੀਂਹ ਪੈਣੋਂ ਹਟ ਗਿਆ ਜਦੋਂ ਕੰਮ ਕੁੰਮ ਆਪਾਂ ਸਾਰੇ ਕਰਕੇ ਕਰਕੇ ਫੇਰ ਆਏ ਸੀ। ਇੱਧਰ ਹੈਗਾ ਜੀ ਸਰੋਵਰ। ਕਰ ਲਓ ਦਰਸ਼ਨ ਜੀ ਗੁਰੂ ਘਰ ਦੇ, ਗੁਰਦੁਆਰਾ ਸਾਹਿਬ ਦੇ, ਪਟਿਆਲਾ ਦੁੱਖਨਿਵਾਰਨ ਗੁਰਦੁਆਰਾ ਸਾਹਿਬ ਹੈ ਜੀ।
ਫਿਰ ਜਾਵਾਂਗੇ ਜੀ ਆਪਾਂ ਅੰਦਰ ਮੱਥਾ ਟੇਕਣ। ਸਾਉਣ ਦਾ ਮਹੀਨਾ ਸੀ ਜੀ, ਅੱਜ ਸੰਗਰਾਂਦ ਸੀ ਤੇ ਆਪਾਂ ਕਿਹਾ ਚਲੋ ਜਾਈਏ ਗੁਰੂ ਘਰ ਹਨਾ, ਗੁਰੂ ਘਰ 'ਚ ਵੀ ਜਾਣਾ ਚਾਹੀਦਾ ਜੀ। ਤੇ ਮਹਾਰਾਜ ਸੱਚੇ ਪਾਤਸ਼ਾਹ, ਵਾਹਿਗੁਰੂ ਜੀ ਵਾਹਿਗੁਰੂ। ਸੰਗਤਾਂ ਕਰ ਰਹੀਆਂ ਸੀ ਜੀ ਝਾੜੂ ਦੀ ਸੇਵਾ। ਲਓ ਜੀ, ਹੁਣ ਜਾਵਾਂਗੇ ਆਪਾਂ ਮੱਥਾ ਟੇਕਣ ਅੰਦਰ ਨੂੰ। ਲਓ ਜੀ, ਆਪਾਂ ਟੇਕਣ ਲੱਗੇ ਸੀ ਮੱਥਾ। ਲਓ ਜੀ, ਸਾਡੇ ਪੈ ਰਿਹਾ ਮੀਂਹ ਬਹੁਤ ਹੀ ਜ਼ਿਆਦਾ ਤੇ ਹਰਦੀਪ ਕਰ ਰਿਹਾ ਜੀ ਮੀਂਹ 'ਚ ਪਾਣੀ ਦੀ ਕੱਢਣੇ ਦੀ ਆ ਉਹ ਕੋਸ਼ਿਸ਼। ਪਾਣੀ ਨਾ ਅੰਦਰ ਆ ਗਿਆ ਸੀ ਜੀ ਆਪਣੇ ਤੇ, ਕਿਉਂਕਿ ਪਣਤਾਲਾ ਨਾ ਆਪਣੇ ਕਮਰਿਆਂ ਦੇ ਲਾ ਗਈ ਹੈ ਨਾ, ਇਸ ਕਰਕੇ। ਤੇ ਹੁਣ ਚੱਕ ਕੇ ਆਇਆ ਹਰਦੀਪ ਢੱਕਣ ਹੌਦੀ ਦਾ, ਹੁਣ ਹੌਦੀ 'ਚ ਪਾਣੀ ਜਾਏਗਾ ਤੇ ਵਿਚਾਰਾ ਹਰਦੀਪ ਮੀਂਹ 'ਚ ਭਿੱਜ ਰਿਹਾ ਗਾ ਤੇ ਠੰਡ ਨਾ ਲੱਗ ਜੇ ਰਾਜੇ ਤੈਨੂੰ। ਹੈਂ ਹਰਦੀਪ, ਠੰਡ ਨਾ ਲੱਗ ਜੇ। ਕੱਢ ਦੇ ਕੱਢ ਦੇ, ਬਸ ਬਸ, ਹੁਣ ਮੀਂਹ ਆ ਰਿਹਾ ਗਾ, ਇਹ ਤੂੰ ਅੰਦਰ ਆ ਜਾ।
ਆ ਜਾ। ਠੰਡ ਤਾਂ ਨੀ ਲੱਗੀ? ਠੰਡ ਮੈਂ ਤੈਨੂੰ ਨਿਊ ਕਹਿ ਰਹੀ ਸੀ ਵੀ ਕਿ ਤੂੰ ਕਲੀ ਬਲੈਣ ਚ ਚਲਿਆ ਜਾ। ਨਾ ਨਾ, ਭਿੱਜ ਗਏ ਬੋ, ਕੇਸ ਵੀ ਗਿੱਲੇ ਹੋ ਗਏ ਹੋਣੇ ਆ। ਚੱਲ ਅਜੇ ਵੀ ਅੰਦਰ ਅੰਦਰ ਨਾ ਹਜੇ ਆਈ, ਮੈਂ ਤੇਰੇ ਕੱਪੜੇ ਲਿਆਵਾਂ ਚੱਕ ਕੇ, ਬਾਹਰ ਹੀ ਰਹਿ।
ਬਾਏ। ਕਹੀ ਕਹੀ ਜ਼ਰੂਰੀ।